ਗੁੱਡ ਮਾਰਨਿੰਗ ਸਾਰਿਆਂ ਨੂੰ। ਤੇ ਦੇਖੋ, ਟਾਈਮ ਹੈ ਜੀ ਮਾਰਨਿੰਗ ਦਾ, ਤੇ ਤੁਹਾਨੂੰ ਪਤਾ ਹੀ ਰਾਤ ਦੇ ਅਸੀਂ ਪਿੰਡ ਆਏ ਹੋਏ ਆ। 7:14 ਦਾ ਟਾਈਮ ਹੋ ਗਿਆ ਤੇ ਬੱਚੇ ਰੈਡੀ ਨੇ ਸਕੂਲ ਜਾਣ ਲਈ।
ਤੁਸੀਂ ਆਲੂ ਗੋਭੀ ਸਬਜ਼ੀ ਬਣਾ ਲਓ, ਮੈਂ ਟਿਫਨ ਦੇ ਦਿਓ।
ਤੇ ਅਸੀਂ ਕਿਹੜਾ ਜਾਣਾ? ਚੱਲ ਟਿਫਨ ਦੇ ਜਾਂਗੇ, ਹਾਂ।
ਯਾਦ ਕਰਾ ਦਿਓ ਕਿਤੇ, ਮੈਂ ਬੈਠੀ ਰਹਾਂ।
ਠੀਕ, ਤੂੰ ਫੋਨ ਮਾਰ ਲਈ ਨਾ ਇੱਕ ਵਾਰੀ।
ਫਿਰ ਵੀ ਚੱਲ ਮੈਂ ਕਰ।
ਹਾਂ, ਤੇ ਗਗਨ ਵੀ ਰੈਡੀ ਸਕੂਲ ਜਾਣ ਨੂੰ, ਬੱਚੇ ਵੀ ਰੈਡੀ ਨੇ। ਤੇ ਫਤਿਹ ਗਿਆ ਹੋਇਆ ਪਾਪਾ ਨਾਲ ਕੈਂਡੀਆਂ ਲੈਣ, ਕਿਉਂਕਿ ਗੱਡੀ ਦੀ ਪਾਰਟੀ ਕਰਨੀ ਫਤਿਹ ਨੇ। ਤੇ ਟਿਫਨ ਟੁਫਨ ਇਹਨਾਂ ਦੇ ਬਣ ਗਏ ਤੇ ਇਹਨਾਂ ਨੇ ਚਿਮਨੀ ਨਹੀਂ ਚਲਾਈ ਅੱਜ ਤੇ ਧੂੰਆਂ ਹੀ ਧੂੰਆਂ ਹੋਇਆ ਪਿਆ। ਤੇ ਸਾਰੇ ਉੱਠੇ ਫਿਰਦੇ ਨੇ ਤੇ ਆਪਣਾ ਬਿਜ਼ਨਸਮੈਨ ਪਰਸਨ ਜਿਹੜਾ ਹੈ, ਉਹ ਦੇਖੋ ਥੱਲੇ ਸੁੱਤਾ ਪਿਆ ਗੱਦਾ ਵਿਛਾ ਕੇ, ਅਮਨ। ਤੇ ਇੱਧਰ ਆਪਾਂ ਨੇ ਰੱਖੀ ਹੈ ਚਾਹ ਹੁਣ ਉੱਠ ਕੇ। ਤੇ ਬਾਹਰ ਦਾ ਮੌਸਮ ਕੁਝ ਇਵੇਂ ਆ ਕਿ ਗਰਮੀ ਹੋਈ ਪਈ ਕੱਲ੍ਹ ਦੀ ਬਹੁਤ ਜ਼ਿਆਦਾ। ਤੇ ਅਵਤਾਰ ਤੇ ਫਤਿਹ ਗਏ ਹੋਏ ਨੇ, ਆਉਂਦੇ ਨੇ ਫਿਰ ਮਿਲਦੇ ਆ ਆਪਾਂ। ਤੇ ਚਲੋ ਜੀ, ਵਲੌਗ ਕੰਟੀਨਿਊ ਕਰਤਾ ਆਪਾਂ ਨੇ, ਤੇ ਬਣੇ ਰਹੋ ਵਲੌਗ 'ਚ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤਾਂ ਆਪਾਂ ਚਾਹ ਪੀ ਲਈਏ, ਫਿਰ ਮਿਲਦੇ ਆ ਤੁਹਾਨੂੰ। ਫਤਿਹ ਤੇ ਫਤਿਹ ਦੇ ਪਾਪਾ ਆ ਗਏ ਨੇ ਕੈਂਡੀਆਂ ਲੈ ਕੇ। ਫਤਿਹ ਨੇ ਕਰਨੀ ਹੈ ਪਾਰਟੀ ਉੱਥੇ, ਤੇ ਫਿਰ ਇੱਕ ਸਵੇਰੇ ਸਵੇਰੇ ਗਿਆ ਪਾਪਾ ਨਾਲ ਕੈਂਡੀਆਂ ਲੈਣ, ਕੱਲ੍ਹ ਲੈ ਕੇ ਨਹੀਂ ਆਏ। ਚਲੋ ਸਾਰੇ ਜਾਣੇ ਬੱਚਿਆਂ ਨੂੰ ਵੰਡ ਦਿਓ, ਆਪ ਹੀ ਨਾ ਖਾ ਜਿਓ, ਚੰਗਾ।
ਮੇਰੀ ਕਲਾਸ ਤੇ ਜਵਾਕ ਜ਼ਿਆਦਾ ਨੇ ਮਾਸੀ।
ਨਹੀਂ, ਤੂੰ ਪਰਨੀਤ ਨੇ ਵੀ ਲੈਣੀ ਹੈ, ਪਰਨੀਤ ਨੇ ਵੀ।
ਪਰਨੀਤ ਥੋੜੀ ਲੈਣੀ ਹੈ ਯਾਰ, ਪਹਿਲਾਂ ਦੱਸਣਾ ਸੀ ਤੁਸੀਂ ਨੇ।
ਹਾਏ, ਤੁਸੀਂ ਕੀ ਕਹਿੰਦੇ ਬਸ ਹਾਂ, ਮੇਨ ਇਹਨੇ ਲੈ ਲਿਆ ਆਪਣਾ।
ਕੋਈ ਦੇਣੇ ਨੇ ਬਸ।
ਚਲੋ।
ਮੈਂ ਕਿਤੇ ਉਹਨੇ ਲਿਆਂਦਾ ਇਹ ਵਾਲਾ ਬਾਕਸ। ਦੇਣੇ ਨੇ ਮੈਂ। ਤੁਸੀਂ ਕੀ ਲੈ ਕੇ ਆਏ ਹੋ? ਸਟੇਟਸ ਦੇਖਿਆ।
ਕੋਈ ਨਾ, ਫੇਰ ਲੈ ਜੀਂ, ਅੱਜ ਤੂੰ ਉਹ ਕਰ ਲੈ, ਠੀਕ ਹੈ?
ਤੂੰ ਅੱਜ ਲੈ ਜਾ, ਕੱਲ ਉਹ ਲੈ ਜਾਊਗਾ।
ਠੀਕ ਹੈ, ਦੇਖ ਲਿਓ, ਆਪਣਾ ਕਰ ਲਿਓ।
ਇੱਕ ਮਿੰਟ ਬੇਟੇ, ਇੱਕ ਮਿੰਟ।
ਹਾਏ, ਆ ਕੀ ਹੋ ਰਿਹਾ?
ਕੈਂਡੀਜ਼ ਲੈ ਆਇਓ, ਸਾਰੇ ਫਰੈਂਡਸ ਨੂੰ ਹੀ ਦੇ ਦਿਓ ਫਿਰ।
ਹੈਂ?
ਮੰਨਿਆ ਨਹੀਂ, ਮੈਂ ਤਾਂ ਕਿਹਾ ਇਹ ਲੈ ਲਾ।
ਹਾਂ।
ਸਾਰੇ ਫਰੈਂਡਸ ਨੂੰ ਫਿਰ ਚੰਗਾ ਥੋੜੀ ਲੱਗਦਾ ਬੱਚਾ।
ਕਿਹੜੀ ਖੁਸ਼ੀ ਚ ਹੈ? ਤੂੰ ਕੀ ਬਣਿਆ ਖਿਡਾਰੀ?
ਮੱਥਾ ਟੇਕਣ ਮੇਰੇ ਬਿਨਾਂ ਨਾ ਜਾਇਓ।
ਨਹੀਂ ਪੁੱਤ, ਤੁਸੀਂ ਲੇਟ ਆਉਣਾ, ਅਸੀਂ ਪਹਿਲਾਂ ਜਾਣਾ, ਤੈਨੂੰ ਵੀ ਆ ਜਾਏਂਗੀ, ਟਿਕਾ ਲਿਆਵਾਂਗੇ, ਠੀਕ ਹੈ? ਬਾਈ ਚਾਂਸ ਤੇਰੇ ਚੱਕਰਾਂ ਚ ਅਸੀਂ ਵੀ ਰਹਿ ਜਾਈਏ। ਬੈਗ ਚੱਕ ਲਓ ਪੁੱਤ ਆਪਣਾ। ਹਾਂ, ਮੈਂ ਕੋਈ ਨਾ ਫੋਨ ਕਰਾਂਗੀ ਜਾਣਾ ਕਿ ਨਹੀਂ ਜਾਣਾ, ਠੀਕ ਹੈ? ਬੋਤਲ ਭਰਤੀ ਪਾਣੀ ਦੀ, ਅੰਦਰ ਰੱਖਤੀ। ਹਾਂ, ਚਲੋ ਜਾਓ। ਬੈਗ ਚ ਪਾਈ ਏ। ਮੈਂ ਤੇ ਮੈਂ ਭਰੀ ਹੈ ਜੀ। ਬੱਚੇ ਚਲੇ ਗਏ ਸਕੂਲ ਤੇ ਹੁਣ ਟਾਈਮ ਹੋ ਗਿਆ 9 ਵਜੇ ਦਾ ਤੇ ਅਸੀਂ ਜਾਣਾ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਨਾਲੇ ਸਾਡੇ ਪਿੰਡ ਸਮਾਧਾਂ ਨੇ, ਉੱਥੇ ਮੱਥਾ ਟੇਕਣਾ, ਕਿਉਂਕਿ ਆਪਾਂ ਗੱਡੀ ਦਾ ਹੀ ਵਾਹਿਗੁਰੂ ਦਾ ਆਸ਼ੀਰਵਾਦ ਲੈਣਾ ਬਹੁਤ ਜ਼ਰੂਰੀ ਹੈ। ਤੇ ਆਪਾਂ ਰੈਡੀ ਹੋ ਗਏ, ਬੱਚੇ ਸਾਰੇ, ਦਮੂ ਵੀ ਚਲੀ ਗਈ, ਪਰਨੀਤ, ਫਤਿਹ, ਤੇ ਰੋਟੀ ਰੂਟੀ ਆਪਾਂ ਖਾ ਲਈ ਤੇ ਇਹ ਤੋਂ ਬਾਅਦ ਜਾਣਾ ਮੈਂ ਤੇ ਅਮਨ ਨੇ ਬਾਜ਼ਾਰ। ਸਾਰਾ ਦਿਨ ਅੱਜ ਤਾਂ ਅਸੀਂ ਦੋਨੇ ਰਲ ਗਈਆਂ, ਅੱਜ ਤਾਂ ਪਤਾ ਨਹੀਂ ਕਿੰਨਾ ਟਾਈਮ ਲੱਗਣਾ। ਹਾਂ, ਤੇ ਆਹ ਦੇਖੋ, ਇੱਕ ਖੜੀ ਏ ਸੋਨੂ ਤੇ ਇੱਕ ਖੜੀ ਏ ਅਮਨ। ਆਹ ਅਮਨ ਏ, ਆਹ ਸੋਨੂ ਏ। ਹੁਣ ਤੂੰ ਇੱਥੇ ਨਾ ਵੜ, ਤੂੰ ਨਹਾ ਲੈ ਤੇ ਰੈਡੀ ਹੋ ਜਾ।
ਮੈਂ ਉਹ ਤੇਰਾ ਘੁੰਮਣ ਥੋੜਾ ਜਾਣਾ ਬਾਜ਼ਾਰ, ਮੈਂ ਟੇਲਰਾਂ ਨੂੰ ਕੱਪੜੇ ਦੇਣੇ ਹੈਗੇ।
ਤੇ ਫਿਰ ਨਹਾ ਕੇ ਹੀ ਜਾਏਂਗੀ?
ਹਾਂ ਹਾਂ, ਵੀ ਮੈਂ ਪਸੀਨਾ ਸੁੱਕ ਜਾਊਂਗੀ ਦੇਰ ਤੱਕ।
ਹਾਂ, ਬਸ ਆਹੀ ਆ ਗਏ ਮੱਥਾ ਟੇਕ ਕੇ, ਤੂੰ ਨਹਾ ਫਟਾਫਟ, ਠੀਕ ਹੈ? ਚਲੋ।
ਲੈ ਲਏ ਨੇ ਤਾਂ ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਹਾਂਜੀ, ਆ ਗਈ, ਆ ਗਈ।
ਕੀ ਦੇਖਣਾ?
ਆਵਾਜ਼ ਨਹੀਂ ਆਉਂਦੀ ਗੱਡੀ ਦੀ ਕਹਿੰਦੇ।
ਭਾਈ ਨੇ ਜਵਾਕਾਂ ਵਾਂਗੂ ਗੱਲਾਂ ਕਰੀ ਜਾਣੀਆਂ ਨੇ।
ਨਹੀਂ ਨਹੀਂ, ਐਕਚੁਅਲੀ ਪਤਾ ਕੀ, ਜਿਹੜੀ ਸਾਡੀ ਵਰਨਾ ਸੀ ਤੁਸੀਂ ਦੇਖੀ, ਉਹਦੀ ਟਰੈਕਟਰ ਵਰਗੀ ਆਵਾਜ਼ ਸੀ ਤੇ ਉਹਨੂੰ ਫੀਲ ਕਰਕੇ ਤੇ ਹੁਣ ਇਹ ਫੀਲ ਕਰ ਰਹੇ ਨੇ, ਕਹਿੰਦੇ ਆਵਾਜ਼ ਦੇਖ ਗੱਡੀ ਦੀ ਹੈ ਨਹੀਂ।
ਫੀਲਿੰਗਾਂ, ਫਤਿਹ ਵਾਂਗੂ ਫੀਲਿੰਗਾਂ ਲੈਣ ਦੇ।
ਰੁਮਾਲ ਥੱਲੇ ਕਰੋ।
ਹਾਏ, ਰੁਮਾਲ ਦੇਖੋ, ਭਾਈ ਨੇ ਪਹਾੜ ਬਣਾ ਰੱਖਿਆ ਸ਼ਿਮਲੇ ਦਾ।
ਥੱਲੇ ਕਰੋ। ਚਲੋ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਹੁਣ ਆਪਣਾ ਗੁਰਦੁਆਰਾ ਸਾਹਿਬ ਤੇ ਸਮਾਧਾਂ ਜਾ ਕੇ ਅਸੀਂ ਮੱਥਾ ਟੇਕ ਲਈਏ।
ਅੱਖਾਂ ਤੁਹਾਡੀਆਂ ਦਿਖਣ ਦੀਆਂ।
ਇਹ ਸਾਡਾ ਇਹ ਜਦੋਂ ਥੋੜੀ ਹੱਸਦੇ ਆ ਨਾ, ਸਾਡੀਆਂ ਅੱਖਾਂ ਹੋ ਜਾਂਦੀਆਂ ਨੇ।
ਪ੍ਰਧਾਨ ਬੜਾ ਖੁਸ਼ ਹੋਏ ਵੀ ਤਾਂ ਆਪਣੇ ਭਰਾ ਦੀ ਬੇਇੱਜ਼ਤੀ ਤੇ। ਦੇਖਦੀਆਂ ਤੁਹਾਡੀਆਂ ਵੀ ਨਹੀਂ ਹੈਗੀਆਂ।
ਬੇਇੱਜ਼ਤੀ ਥੋੜੀ ਹੋ ਰਹੀ ਹੈ।
ਦੇਖਦੀਆਂ ਤੁਹਾਡੀਆਂ, ਮਗਰ ਕੱਛਾ ਹੀ ਦਿਖਦਾ ਤੁਹਾਡਾ ਤਾਰ ਤੇ।
ਅੱਛਾ।
ਆ ਜਾਓ ਜੀ, ਲੈ ਕੇ ਚੱਲਦੇ ਆ।
ਆਏ ਆਏ, ਭਾਜੀ ਬਣ ਗਏ ਟੌਪ ਵਲੌਗਰ।
ਵਲੌਗਰ।
ਜਿੱਥੇ ਵੀਡੀਓ ਬਣਾਉਣੀ ਤੁਹਾਡੇ ਭਾਈ ਨੂੰ ਭੁੱਲ ਜਾਣਾ।
ਜਿੱਥੇ ਕੁਝ ਬੋਲਣਾ ਤੇ ਬੋਲਣਾ। ਆਵਾਜ਼ ਲੈ ਕੇ ਚੱਲ।
ਉਹਦੇ ਦੱਸਣਾ ਪੈਣਾ, ਭਾਜੀ ਆਪਾਂ ਪਹੁੰਚ ਗਏ, ਦੱਸੋ ਹੁਣ। ਉਹ ਤਾਂ ਕਹਿ ਰਿਹਾ ਲੈ ਕੇ ਚੱਲਦੇ ਆ। ਅਗਲਾ ਕਹਿੰਦਾ ਆਪ ਹੀ ਮੁੜ ਵੀ ਆਏ, ਸਾਨੂੰ ਕੋਈ ਦਿਖਾਇਆ ਹੀ ਨਹੀਂ ਹੈਗਾ।
ਉਹੀ ਗੱਲ ਹੈ। ਮੈਂ ਕੁੜੀ ਦੇ ਨਾਲ ਜਾਣਾ ਸੀ।
ਆ ਪ੍ਰਧਾਨ ਚੱਲੇ, ਪ੍ਰਧਾਨ, ਤੁਸੀਂ ਭਾਜੀ ਨੂੰ ਉਡੀਕ ਕੇ ਜਾਣਾ ਸੁਨਾਮ?
ਹਾਂ, ਇਹ ਕਹਿੰਦਾ ਨਾਲ ਹੀ ਚੱਲਾਂਗੇ ਇਕੱਠੇ।
ਜਾਓ ਫਿਰ, ਤੁਸੀਂ ਤੁਰ ਜਾਓ ਨਾਲ ਸਮਾਧਾਂ ਤੇ।
ਯਾਰ ਜਾਣ ਤੇ ਮੈਂ ਬੂਟ ਬਾਟ ਲਾਉਣੇ ਪੈਣੇ।
ਚਲ ਠੀਕ ਹੈ।
ਮੈਂ ਆਹ ਕੀੜੀ ਨੂੰ ਪਾ ਦਾਂ ਪਾਉਣ ਨੂੰ ਕੁਛ ਨਾ ਕੁਛ। ਚਲੋ ਚਲੋ, ਬੈਠੇ, ਜਲਦੀ ਕਰੋ, ਜਲਦੀ ਆਇਓ। ਨਾ, ਮੈਂ ਨਹੀਂ ਆਣਾ।
ਮੇਰੀ ਭੈਣ ਦਾ ਮੈਸੇਜ ਆ ਗਿਆ। ਗੋਇਆ ਕਿੱਥੋਂ ਲਾ ਲਿਆ ਗੱਡੀ ਨੂੰ?
ਤੇ ਗੋਹਾ ਹੀ ਲੱਗਣਾ ਹੁਣ।
ਕੁਲਵਿੰਦਰ ਨੇ ਨਹੀਂ ਜਾਣਾ?
ਨਹੀਂ, ਤੁਸੀਂ ਜਾਓ।
ਠੀਕ ਹੈ, ਅਸੀਂ ਆਏ। ਕੁਲਵਿੰਦਰ ਨੇ ਬਣਾਈ ਨਹੀਂ। ਤੇ ਲਓ ਜੀ, ਅਸੀਂ ਮੱਥਾ ਟੇਕਣ ਚੱਲੇ ਹਾਂ ਗੁਰਦੁਆਰਾ ਸਾਹਿਬ। ਤੇ ਅਸੀਂ ਆ ਰਹਿੰਦੇ ਹਾਂ ਖੇਤਾਂ 'ਚ ਇੱਧਰ। ਤੇ ਬਸ ਆ ਆ ਗਿਆ ਜੀ ਅੱਡਾ ਸਾਡਾ ਸਾਹਮਣੇ। ਤੇ ਇੱਧਰ ਨੂੰ ਅਸੀਂ ਮੁੜ ਜਾਣਾ ਰਾਈਟ ਸਾਈਡ। ਤੇ ਇੱਧਰ ਸਾਡਾ ਪਿੰਡ ਹੈ। ਤੇ ਆ ਜਾਂਦਾ ਸਾਡੇ ਪਿੰਡ ਨੂੰ ਰਸਤਾ। ਤੇ ਲਓ ਜੀ, ਆਪਾਂ ਇੱਧਰ ਪਿੰਡ ਆਪਣੇ ਨਿਕਲ ਗਿਆ। ਤੁਸੀਂ ਮੈਨੂੰ ਲੱਗਦਾ ਸਾਡੇ ਮਿਸਟਰ ਐਂਡ ਮਿਸਿਸ ਬਾਸੀ ਚੈਨਲ ਤੇ ਵੀ ਦੇਖਿਆ ਸੀ ਜਦੋਂ ਮੱਥਾ ਟੇਕਣ ਗਏ ਸੀ। ਤੇ ਲਓ ਜੀ, ਅਸੀਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਤੇ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ। ਚਾਬੀ ਗੱਡੀ ਦੀ ਅਵਤਾਰ ਘਰੇ ਭੁੱਲ ਆਏ, ਕਿਉਂਕਿ ਗੱਡੀ ਸਾਡੀ ਪੁਸ਼ ਬਟਨ ਸਟਾਰਟ ਹੈ ਤਾਂ ਕਰਕੇ। ਚਲੋ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ। ਇਹ ਸਾਡੇ ਪਿੰਡ ਦਾ ਪਹਿਲਾ ਗੁਰਦੁਆਰਾ ਸਾਹਿਬ। ਦੋ ਗੁਰਦੁਆਰਾ ਸਾਹਿਬ ਨੇ ਸਾਡੇ ਪਿੰਡ 'ਚ, ਤੇ ਇਹ ਪਹਿਲਾ ਗੁਰਦੁਆਰਾ ਸਾਹਿਬ, ਇਹ ਮੇਨ ਰੋਡ ਤੇ ਹੀ ਹੈ, ਇੱਕ ਪਿੰਡ ਦੇ ਅੰਦਰ ਆ।
ਉਹ ਪੁਰਾਣਾ ਗੁਰਦੁਆਰਾ ਸਾਹਿਬ।
ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ, ਮਿਹਰਾਂ ਕਰੀਂ ਪਰਮਾਤਮਾ।
ਲਓ ਜੀ, ਮੱਥਾ ਟੇਕ ਆਏ ਸੀ ਅਸੀਂ ਗੁਰਦੁਆਰਾ ਸਾਹਿਬ ਸਮਾਧਾ ਤੇ, ਤੇ ਹੁਣ ਅਸੀਂ ਚੱਲੇ ਹਾਂ ਸੁਨਾਮ, ਕਿਉਂਕਿ ਮੈਨੂੰ ਤੇ ਅਮਨ ਨੂੰ ਹੈਗੇ ਨੇ ਬੁਟੀਕ ਦੇ ਕੰਮ ਤੇ ਅਵਤਾਰ ਨੇ ਗੱਡੀ ਦੇ ਕੁਝ ਥੋੜੇ ਬਹੁਤੇ ਕੰਮ ਕਰਵਾਉਣੇ, ਉਹ ਕਰਵਾਉਣੇ।
ਮੈਂ ਵੀ ਅੱਜ ਬਹੁਤ ਦਿਨਾਂ ਬਾਅਦ ਚੱਲੀ ਯਾਰ, ਬਹੁਤ ਦਿਨਾਂ ਬਾਅਦ ਚੱਲੀ,
ਹੈ। ਅੱਛਾ, ਲਓ ਜੀ, ਅਮਨ ਬਹੁਤ ਦਿਨਾਂ ਬਾਅਦ ਚੱਲੀ ਤੇ
ਮਤਲਬ ਕਿ 2 ਕੁ ਦਿਨਾਂ ਬਾਅਦ।
ਤੇ ਗਗਨ ਨੂੰ ਰੋਟੀ ਦੇਣੀ ਹੈ।
ਹਾਂ, ਤੇ ਆਪਣੇ ਸਪੈਸ਼ਲ ਸਰਬਜੀਤ ਭੈਣ ਦਾ ਮੈਸੇਜ ਆਇਆ, ਕੈਨੇਡਾ ਵਾਲੀ ਭੈਣ ਕਮਲਜੀਤ ਦਾ ਮੈਸੇਜ ਆਇਆ ਤੇ ਆਪਣੇ ਬਰਨਾਲੇ ਤੋਂ, ਆਪਣੇ ਭਿੱਖੀ ਤੋਂ ਨੇ ਸਾਰੇ ਸਬਸਕ੍ਰਾਈਬਰ, ਉਹਨਾਂ ਦਾ ਮੈਸੇਜ ਆਇਆ।
ਉਹ ਸੱਚ ਗਗਨ
ਸਾਰਿਆਂ ਨੇ ਬਹੁਤ ਬੈਸਟ, ਸ਼ੈਲੀ ਦੀਦੀ ਦਾ ਆਇਆ ਹੈ, ਸਾਰਿਆਂ ਦੇ ਆਏ ਟੋਟਲ, ਕਿਸੇ ਦਾ ਨਾਂ ਨਹੀਂ ਲਿਆ ਗਿਆ ਤਾਂ ਸੌਰੀ।
ਸ਼ੈਲੀ ਦੀ ਦਾ ਮੈਸੇਜ ਆਇਆ।
ਤੇ thank you so much, ਤੁਸੀਂ ਇੰਨਾ ਪਿਆਰ ਕਰਦੇ ਹੋ, ਬੜਾ ਵਧੀਆ ਲੱਗਦਾ ਹੈ ਨਾ ਜਦੋਂ ਪਰਸਨਲੀ ਮੈਸੇਜ ਕਰਦੇ ਹੋ, ਬਹੁਤ ਵਧੀਆ ਲੱਗਦਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ।
ਮੇਨ ਗੱਲ ਤੇ ਇਹ ਯਾਰ, ਤੁਸੀਂ ਸਾਰੇ ਸਾਡੀ ਖੁਸ਼ੀ 'ਚ ਸਾਡੇ ਦੁੱਖ 'ਚ ਸ਼ਰੀਕ ਰਹਿੰਦੇ ਹੋ ਹਮੇਸ਼ਾ ਹੀ, ਵੀ ਐ ਨਹੀਂ ਹੈਗਾ ਤੁਸੀਂ ਕਦੀ ਮੂੰਹ ਮੋੜ ਲਿਆ ਵੀ ਲੈ ਵੀ ਜਾਂ ਸਾਡੇ ਕੀ ਲੱਗਦੇ ਨੇ, ਇੱਕ YouTube ਤੇ ਦੇਖਿਆ ਸੀ ਗੱਲ ਖਤਮ, ਪਰ ਨਹੀਂ,
ਹਾਂ, ਉਹੀ ਹੈ ਨਾ। ਹਾਂ, ਸਹੀ ਗੱਲ ਆ। ਹਾਂ, ਇਹ ਉਹ ਕੰਮ ਨਹੀਂ ਹੈਗਾ।
ਜਿੰਨਾਂ ਨਾਲ ਪਿਆਰ ਹੈਗਾ ਦਿਲ ਤੋਂ ਹੈਗਾ, ਚਾਹੇ ਛਿੱਤਰ ਖਾ ਲਈਏ ਕਿ ਯੂਕੇ ਵਾਲਿਆਂ ਦਾ।
ਯੂਕੇ ਵਾਲੇ ਕੋਲੋਂ ਭਾਵੇਂ ਛਿੱਤਰ ਖਾ ਲਈਏ ਪਰ ਪਿਆਰ ਹੈਗਾ।
ਹਾਂ, ਪਿਆਰ ਅੰਦਰੋਂ ਹੈਗਾ ਏ। ਕੱਲ ਮੈਂ ਉਹਨੂੰ ਕਿਹਾ, ਮੈਂ ਟੂ ਮੱਚ ਬਿਜੀ ਤੇਰਾ ਯਾਰ ਬੱਲੀਏ, ਮੈਂ ਮੇਰਾ ਫੋਨ ਚੱਕ, ਮੈਂ ਕਿਹਾ
ਹਾਂ, ਤੇ ਲਓ ਜੀ, ਅਸੀਂ ਗਗਨ ਦੇ ਸਕੂਲ ਆਏ ਆ, ਗਗਨ ਨੂੰ ਦੇਣਾ ਟਿਫਨ, ਰੋਟੀ ਲੈ ਕੇ ਨਹੀਂ ਗਈ ਗਗਨ। ਅਮਨ, ਫੋਨ ਕਰ ਗਗਨ ਨੂੰ।
ਫੋਨ ਨਹੀਂ ਉਧਰ ਛੱਤ ਤੇ ਜਾਣਾ ਪੈਣਾ ਉਤਰ ਕੇ ਹੋਏਗਾ ਪਾਣੀ।
ਅੱਛਾ, ਲਓ ਜੀ, ਅਸੀਂ ਆ ਗਏ ਸੀ ਬਾਜ਼ਾਰ ਤੇ ਬਾਜ਼ਾਰ ਪਹੁੰਚਣ ਤੋਂ ਪਹਿਲਾਂ ਹੀ ਅੱਗੇ ਮੌਸਮ ਦੇਖ ਸਕਦੇ ਤੁਸੀਂ।
ਆ ਇਹਨਾਂ ਨੇ ਕਿਹੜੀ ਸੜਕ ਤੇ ਮੇਲਾ ਲਾਇਆ, ਪੂਰੀ ਸੜਕ ਨੇ ਪਿਓ ਦੀ ਬਣਾ ਰੱਖੀ ਹੈ।
ਇਹ ਇਹਨਾਂ ਦੀ ਆਪਣੀ ਸੜਕ ਹੈ ਇਹ। ਦੇਖ ਤਾਂ ਸਹੀ, ਲੱਤਾਂ ਕਰਕੇ ਕਿੱਧਰ ਤੁਰਨ ਜਾ ਰਹੇ ਨੇ ਇਹ, ਦੇਖੋ ਹੈਂ।
ਐਡੇ ਕਿਤੇ ਗੱਲਾਂ ਕੇ ਡਿਸਕਸ ਕਰਾਉਂਦੇ ਕਿਤੇ ਡੀਲ ਚੰਗੀ।
ਹਾਂ, ਤੇ ਅੱਗੇ ਬੱਦਲ ਹੋਏ ਪਏ ਬਹੁਤ ਤੇ ਮੈਂ ਤੇ ਅਮਨ ਨੇ ਘੁੰਮਣਾ ਸੀ ਤੁਰ ਕੇ ਬਾਜ਼ਾਰ ਤੇ ਮੈਨੂੰ ਲੱਗਦਾ ਹਨੇਰੀ ਵੀ ਆ ਗਈ ਆ।
ਉਹ ਹਨੇਰੀ ਵੀ ਆ ਗਈ ਇੰਨੀ।
ਚਲੋ ਕੋਈ ਗੱਲ ਨਹੀਂ, ਦੇਖਾਂਗੇ ਕੀ ਬਣਦਾ। ਇਹ ਨਵੀਂ ਗੱਡੀ ਦਾ ਸਵਾਗਤ ਕਰ ਰਿਹਾ ਰੱਬ ਅਵਤਾਰ।
ਮੈਨੂੰ ਇਹ ਲੱਗਦਾ ਇਹਨੇ ਕੰਮ ਕਰਾਉਣ ਨਹੀਂ ਦੇਣਾ ਇਹਨੇ,
ਇਹ ਕਹਿੰਦਾ ਅਵਤਾਰ ਨੇ ਛੁੱਟੀ।
ਕੰਮ ਤਾਂ ਕਰਾਉਂਦਾ ਮੈਨੂੰ ਲੱਗਦਾ ਹੁੰਦਾ ਧਵਾ ਕੇ ਵੀ ਲਿਆਉਣੀ ਪੈਣੀ ਜੀ ਗਾਰੇ ਗੂਰੇ ਕਰਕੇ।
ਜਾਂ ਤਾਂ ਹੋਰ ਨਵੀਂ ਦੀ ਫੀਲਿੰਗ ਵੀ ਨਹੀਂ ਆਉਣੀ।
ਹੋਰ
ਹਾਂ, ਕੋਈ ਗੱਲ ਨਹੀਂ, ਹੁਣ ਨਵੀਂ ਬਸ ਕੱਲ ਏਜੰਸੀ ਚੋਂ ਨਿਕਲ ਗਈ, ਕੱਲ ਤੱਕ ਨਵੀਂ, ਅੱਜ ਪੁਰਾਣੀ ਹੋ ਗਈ ਇਹ।
ਨਾ ਇਹਦਾ
ਹੁਣ ਨਹੀਂ ਨਵੀਂ ਰਹੀ ਇਹ। ਨੇਰੀ ਅਮਨ, ਨੇਰੀ ਆ ਗਈ।
ਉਹਨੇ
ਰੇਟ 1.5 ਲੱਖ ਰੁਪਏ ਘਟ ਗਿਆ।
ਹਾਂ, 1.5 ਲੱਖ ਘਟ ਗਿਆ। ਆਪ ਹੀ ਦੱਸ ਦੋ, ਅਗਲਾ ਭਾਵੇਂ ਪੂਰੇ ਦੇ ਦੇ, ਤੁਸੀਂ 1.5 ਲੱਖ ਘਟਾ ਦੋ।
ਤੁਸੀਂ ਵੇਚਣੀ ਕਾਲੇ ਮੂੰਹ ਵਾਲਿਓ।
ਲੈ ਕੀ ਪਤਾ ਹੁੰਦਾ। ਆਹ ਦੇਖੋ, ਹੈ ਨਾ ਉੱਪਰ ਚੜਾਈ ਏ ਤੇ ਉਹ ਵੀਰ ਮੋਟਰਸਾਈਕਲ ਵਾਲਾ ਉਹ ਅੰਕਲ ਦੀ ਹੈਲਪ ਕਰਦਾ ਪਿਆ ਹੈ। ਬਹੁਤ ਵਧੀਆ ਲੱਗਿਆ ਮੈਨੂੰ, ਐਵੇਂ ਕਰਨੀ ਵੀ ਚਾਹੀਦੀ ਏ। ਇਹ ਚੜਾਈ ਬਹੁਤ ਜ਼ਿਆਦਾ ਸੀ ਤੇ ਵੇਟ ਵੀ ਬੜਾ ਸੀ ਉਹਦੇ ਰੇਹੜੀ ਦਾ।
ਇਹ ਕੋਈ ਵਿਰਲਾ ਵਿਰਲਾ ਕਰਦਾ ਇਹ ਜਿਹੇ ਕੰਮ ਜਿਹੜਾ।
ਹਾਂ, ਸਾਰੇ ਨਹੀਂ ਕਰ ਸਕਦੇ।
ਹਾਂ, ਜਿਹੜਾ ਦੁਨੀਆ ਪਿੱਛੇ ਨੂੰ ਧੱਕਾ ਲਾਉਣ ਨੂੰ ਬਹੁਤ ਬੈਠੀ ਹੈ।
ਹਾਂ, ਅੱਗੇ ਨੂੰ ਕੋਈ ਨਹੀਂ ਲਾਂਦਾ।
ਹਾਂ,
ਇੱਕ ਵਾਰ ਐਂ ਹੀ ਹੋਇਆ ਸੀਗਾ, ਤੇਲ ਮੁੱਕ ਗਿਆ ਸੀਗਾ ਸਕੂਟਰ ਦਾ ਤੇ ਕੁਲਵਿੰਦਰ ਨੇ ਉਹਨੂੰ ਪੂਰਾ ਸਪੋਰਟ ਕੀਤਾ। ਉਹਨੂੰ ਕਹਿੰਦਾ ਬਾਈ ਤੈਨੂੰ ਪੈਟਰੋਲ ਪੰਪ ਤੱਕ ਧੱਕਾ ਮਾਰ ਕੇ ਲੈ ਜਾਂਦੇ ਆ।
ਵਧੀਆ ਹੈ ਤੇ।
ਤੇ ਮੇਰੇ ਖਿਆਲ 'ਚ 3 ਕਿਲੋਮੀਟਰ ਉਹਨੂੰ ਧੱਕਾ ਮਾਰ ਕੇ ਲੈ ਕੇ ਗਏ ਸੀਗੇ ਨਾਲ, ਪਿੱਛੇ ਲੱਤ ਲਾ ਰੱਖੀ ਸੀਗੀ ਤੇ ਕਹਿੰਦਾ ਚੱਲੀ ਚੱਲ।
ਚਲ ਵਧੀਆ ਤੇ
ਉਹਨੇ ਸ਼ੁਕਰ ਮਨਾਇਆ ਉਸ ਬੰਦੇ ਨੇ ਕਿ ਭਾਈ ਮੈਂ ਪੈਟਰੋਲ ਪੰਪ ਤੱਕ ਪਹੁੰਚ ਗਿਆ।
ਹੁੰਦਾ ਜਿਹੜਾ ਬੰਦਾ ਮੁਸੀਬਤ 'ਚ ਹੋਏ ਨਾ।
ਸਾਡਾ ਇੱਕ ਵਾਰੀ ਨੀਲੋ ਵਾਲਾ ਦਾ ਤੇਲ ਮੁੱਕ ਗਿਆ ਸੀ, ਸਾਡੇ ਕੋਲ ਮੋਟਰਸਾਈਕਲ ਹੁੰਦਾ ਸੀ ਸਪਲੈਂਡਰ,
ਤੇ ਰਾਹ 'ਚ ਇੱਕ ਸਰਦਾਰ ਬਾਈ ਆਉਂਦਾ ਵਿਚਾਰਾ, ਉਹਨੇ ਰੋਕ ਕੇ ਨਾ ਆਪਣਾ ਸਕੂਟਰ, ਉਹਦੇ ਕੋਲ ਸਕੂਟਰ ਵੈਸਪਾ ਸਕੂਟਰ ਨੀ ਹੁੰਦਾ, ਉਹਦੇ ਕੋਲ ਉਹੀ, ਤੇ ਉਹਨੇ ਆਪਣੇ ਚੋਂ ਸਕੂਟਰ 'ਚ ਤੇਲ ਕੱਢ ਕੇ, ਉਹਦੇ ਕੋਲ ਪੈਪ ਸੀ, ਉਹਦੇ ਕੋਲ ਪਲਾਸਟਿਕ ਦੇ ਡਿਸਪੋਜ਼ਲ ਗਲਾਸ, ਉਹ ਗਲਾਸ 'ਚ ਪਾਇਆ ਕਰੇ, ਸਕੂਟੀ 'ਚ ਪੈਂਦਾ ਤੇ ਉਹ ਗਲਾਸ ਪਿਘਲ ਜਾਇਆ ਕਰੇ। ਤਿੰਨ ਗਲਾਸ ਸੀ ਵਿਚਾਰੇ ਕੋਲ, ਤਿੰਨਾਂ ਗਲਾਸ 'ਚ ਜਿੰਨਾ ਜਿੰਨਾ ਪਿਆ ਨਾ, ਦੋ ਦੋ ਚਾਰ ਚਾਰ ਘੁੱਟ ਜਿੰਨਾ ਵੀ, ਤੇ ਤਿੰਨੇ ਗਲਾਸ ਪਿਘਲ ਗਏ।
ਦੱਸ। ਹਾਂ,
ਜਦੋਂ ਮਸਾਂ ਸਾਡਾ ਪਿੰਡ ਤੱਕ ਨੀਲੋਵਾਲ ਤੱਕ ਪਹੁੰਚਿਆ, ਨੀਲੋਵਾਲ ਤੋਂ ਅਸੀਂ ਤੇਲ ਲਿਆ ਤੇ ਫਿਰ ਅਸੀਂ ਅੱਗੇ ਆਏ।
ਗਲਾਸ ਤੋਂ ਵੀ ਪਿਘਲ ਜਾਂਦੇ ਸੀ।
ਉਹ ਤੇਲ ਨਾਲ ਪਿਘਲ ਜਾਂਦੇ ਸੀ, ਪੈਟਰੋਲ ਦੇ ਨਾਲ ਪਤਾ ਨਹੀਂ, ਜਿਹੜੇ ਪਲਾਸਟਿਕ ਦੇ ਗਲਾਸ ਨਹੀਂ ਹੁੰਦੇ
ਅੱਛਾ
ਪਲਾਸਟਿਕ।
ਹੈਗੇ, ਉਹ ਇਕੱਠੇ ਹੋ ਜਾਂਦੇ ਹਨ ਉਹ।
ਅੱਛਾ।
ਚਲੋ ਜੀ, ਸੁਨਾਮ ਪਹੁੰਚ ਗਏ ਅਸੀਂ, ਹੁਣ ਮਿਲਦੇ ਹਾਂ ਤੁਹਾਨੂੰ ਠਹਿਰ ਕੇ। ਹੁਣ ਅਸੀਂ ਸ਼ਾਪਿੰਗ ਕਰ ਲਈਏ ਥੋੜੀ ਬਹੁਤੀ ਜਿਹੜੀ ਕਰਨੀ ਹੈ। ਸ਼ਾਪਿੰਗ ਤਾਂ ਕੀ ਕਰਨੀ ਹੈ, ਹੋਰ ਹੀ ਬੜੇ ਕੰਮ ਨੇ। ਦੇਖਿਓ ਦੇਖਿਓ, ਮੈਨੂੰ ਡਰ ਲੱਗਦਾ।
5 ਮਿੰਟਾਂ 'ਚ ਪਹੁੰਚਾ ਦੂੰ ਮੈਂ।
ਓਹੋ, 5 ਮਿੰਟਾਂ 'ਚ। ਜੀ ਬਾਜ਼ਾਰੋਂ ਆ ਗਏ ਸੀ ਅਸੀਂ ਤੇ ਪਰਨੀਤ ਹੋਰੀ ਵੀ ਆ ਗਏ ਸਕੂਲ ਤੋਂ ਤੇ ਇਹ ਹੁਣ ਚੱਲੇ ਨੇ ਟਿਊਸ਼ਨ ਤੇ ਅੱਜ ਦਮਨ ਵੀ ਇੱਧਰ ਹੀ ਆ ਗਈ ਏ। ਪੁੱਤ ਧਿਆਨ ਨਾਲ ਜਾਇਓ, ਠੀਕ ਹੈ? ਗੇਟ ਖੋਲਣ ਨੂੰ ਦੱਸ ਕੇ ਤੇ ਗੱਡੀ ਲੰਘਾਣੀ ਤੂੰ ਹੈਂ?
ਗੱਡੀ ਵੀ ਲੰਘਾਣਾ ਏ, ਇੱਕ ਟਾਈਮ ਆਊਗਾ ਗੱਡੀਆਂ ਲੰਘਾਇਆ ਕਰਾਂਗੇ।
ਆਏ ਹਾਏ, ਮੇਰਾ ਮਾਰਤਾ। ਆਏ ਹਾਏ ਹਾਏ, ਧਿਆਨ ਨਾਲ ਜਾਇਓ ਮੇਰੇ ਪੁੱਤ ਦੋਨੇ ਜਾਣੇ, ਠੀਕ ਹੈ?
ਤੇਲ ਤਾਂ ਹੈ ਨਹੀਂ।
ਤੇਲ ਪਵਾ ਲਿਓ।
ਆਪਣੀ ਹੈ ਇਹ?
ਨਾ ਨਾ, ਆਪਣੀ ਤਾਂ ਉੱਥੇ ਖੜੀ ਹੈ, ਚਾਚੂ ਹੋਰਾਂ ਦੀ ਡਿੱਗੀ ਹੈ ਅੱਗੇ ਲਾ ਉਹਦੇ ਗੇਟ ਵੱਜਿਆ।
ਦੇਖੋ ਕਿਨੇ ਦਮੂ ਨਹਿਰ ਚ ਪਈ ਹੋਵੇ।
ਨੀਲੋਵਾਲ ਵੱਲੋਂ ਜਾਇਓ, ਫੋਨ ਕਰਿਓ ਮੈਨੂੰ ਚੰਗਾ ਜਾ ਕੇ ਪਹੁੰਚ ਕੇ।
ਅੱਗੇ ਕਰ ਲਈ।
Bye, love you, bye bye.
ਬੈਠੋ ਇੱਧਰ ਆ ਜਾਓ।
ਹਾਂ,
ਮੂਸੇ ਵਾਲਾ।
ਆਏ ਹਾਏ, ਗੰਨ ਟੰਗ ਰੱਖੀ ਨਾਲ।
ਗੋਲੀ।
ਬਾਏ। ਆਪਾਂ ਲੱਗੇ ਹਾਂ ਵੀਡੀਓ ਸ਼ੂਟ ਕਰਨ ਸੂਟਾਂ ਦੀ ਤੇ ਗਗਨ ਮੈਨੂੰ ਹਸਾਈ ਜਾ ਰਹੀ।
ਹਾਂ,
ਮੈਂ ਇਹਨੂੰ ਕਹਿ ਰਹੀ ਕਿ ਮੈਂ ਸੂਟਾਂ ਦੀ ਵੀਡੀਓ ਸ਼ੂਟ ਕਰਨੀ, ਮੈਂ ਕੋਈ ਵਲੌਗ ਸ਼ੂਟ ਨਹੀਂ ਕਰਨ ਲੱਗੀ।
ਤੇ ਮੈਂ ਬਰਿੰਦਰ ਨੂੰ ਕਿਹਾ ਜਿੰਨੀ ਛੇਤੀ ਹੋ ਸਕਦਾ ਮੈਨੂੰ ਇੱਥੋਂ ਲੈ ਜਾਓ। ਇੱਕ ਨੇ ਮੈਨੂੰ ਰਸੋਈ 'ਚ ਵਾੜ ਰੱਖਿਆ, ਦੂਜੀ ਮੈਨੂੰ ਕਹਿੰਦੀ ਵੀਡੀਓ ਬਣਾ, ਮੈਨੂੰ ਮਾਰਨਾ ਨਿੱਕੀ ਜਿਹੀ ਕੁੜੀ ਨੂੰ ਕੰਮ ਕਰਾ ਕਰਾ ਕਰੇ।
ਬਸ ਹੁਣ ਅਸੀਂ ਇੱਥੇ ਆ ਜਾਣਾ ਤੇ ਬੁਟੀਕ 'ਚ ਅਸੀਂ ਦੋਨਾਂ ਜਣੇ ਰਹਿਣਾ ਤੇ ਗਗਨ ਦੀ ਡਿਊਟੀ ਲੈਣੀ ਬਾਹਰ ਦੀ ਤੇ ਗਗਨ ਨੂੰ ਸੈਲਰੀ ਦਿਆ ਕਰਨੀ 1 ਲੱਖ ਰੁਪਈਆ।
ਹਾਂ, ਉਹ ਬਾਹਰ ਦੀ ਰੱਬ ਤੁਹਾਡੇ ਮੂੰਹ 'ਚ ਪਾਵੇ ਘਿਓ ਸ਼ੱਕਰ, ਮੈਂ ਬਾਹਰ ਹੀ ਵਗ ਜਾ।
ਆਹੋ, ਸਹੀ ਗੱਲ ਆ। ਬੰਦਾ ਜੀ ਰਾਤ ਨੂੰ ਨਾ ਬੇਟਾਈਮੇ ਕੰਮ ਕਰਦਾ, ਦਿਨੇ ਇਹਨੂੰ ਹੋਸ਼ ਨਹੀਂ ਆਉਂਦੀ ਤੇ ਜਦੋਂ ਰਾਤ ਹੁੰਦੀ ਹੈ ਤੇ ਉਦੋਂ ਇਹ ਹੋਸ਼ 'ਚ ਆ ਜਾਂਦੀ ਹੈ। ਤੇ ਟਾਈਮ ਹੋ ਗਿਆ।
ਮੈਂ ਪਹਿਲਾਂ ਵੀ ਕਹਿੰਦੀ ਆਪਾਂ ਦੁਨੀਆ ਦੇ ਆਪੋਜ਼ਿਟ ਚੱਲਦੇ, ਠੀਕ ਹੈ?
ਹੂੰ ਹੂੰ ਹਾਂ ਹਾਂ, ਤੂੰ ਕੈਨੇਡਾ ਤੋਂ ਆਈ, ABC ਵਾਲਾ ਤੂੰ ਟਰੈਕ ਸੂਟ ਪਾਇਆ।
ਤੇ ਮੈਨੂੰ ਕਹਿੰਦੇ ਆ ਗਿਆ ਤਰੀਕਾ ਮੇਰਾ ਇੱਥੇ ਅਮਰੀਕਾ, ਮੇਰੇ ਦਿਨ ਚੜਿਆ ਮੈਂ ਕੈਨੇਡਾ ਦਾ। ਹੋਰ ਇਹ ਵੀ ਮੈਂ ਟੈਟੂ ਪਾਇਆ, ਮੇਰੇ ਮਾਰਨਿੰਗ ਦੇ 7:45 ਹੋਏ ਤੇ ਮੈਂ ਝਾੜੂ ਲਾਉਂਦੀ ਪਈ ਆ।
ਤੇ ਇਧਰ ਆਪਾਂ ਸਬਜ਼ੀ ਬਣਾਤੀ, ਗਗਨ ਭਾਂਡੇ ਮਾਂਜੇ। ਬਸ ਹੁਣ ਫੁਲਕੇ ਲਾ, ਤੋਂ ਬਾਅਦ ਤੇ ਬਾਹਰ ਆਪਣੀ ਗੱਡੀ ਮੋਡੀਫਾਈ ਹੋ ਕੇ ਆ ਗਈ ਏ ਤੇ ਆਜੋ ਫਟਾਫਟ ਆਜੋ, ਪੁਲ ਉਤਰ ਗਏ ਨੇ ਉਹ, ਆਜੋ ਬਾਹਰ।
ਕਿੱਥੇ ਪਹੁੰਚ ਗਏ?
ਗਗਨ ਆਜੋ, ਬੰਦ ਕਰ ਦੋ, ਆਜੋ ਫਟਾਫਟ ਆਜੋ, ਆਜੋ ਭਾਈ, ਆਪਣੀ ਗੱਡੀ ਆ ਗਈ ਮੋਡੀਫਾਈ ਹੋ ਕੇ ਤੇ ਆਪਾਂ ਚੱਲ ਗੇਟ ਖੋਲ ਦਮਨ ਜਾ ਕੇ ਆਜੋ। ਤੇ ਇੱਧਰ ਸਾਡਾ ਸਟੂਡੈਂਟ ਰਾਤ ਨੂੰ ਵਿਚਾਰਾ ਪੜਨ ਆਇਆ ਕਿਉਂਕਿ ਦਿਨੇ ਇਹ ਵੀ ਬਿਜੀ ਤੇ ਅਸੀਂ ਵੀ ਬਿਜੀ।
ਇਹ ਮਾਰਨਿੰਗ ਸ਼ਿਫਟਾਂ ਲਾਉਂਦਾ, ਰਾਤੀ ਪੜਦਾ।
ਹਾਂ
ਮਾਰਨਿੰਗ ਸ਼ਿਫਟ।
ਲੱਗਾ ਵੀ ਤਾਂ ਮਤਲਬ ਦਿਨ ਹੀ ਚੜਿਆ ਨਾ।
ਹਾਂ, ਚਲੋ ਜੀ ਆਜੋ, ਆਪਣੀ ਗੱਡੀ ਆਉਣ ਵਾਲੀ ਹੈ ਤੇ ਦੇਖਦੇ ਆ। ਤੇ ਅਜੇ ਤੱਕ ਸਾਡੇ ਕੱਪੜੇ ਨਹੀਂ ਸੁੱਕੇ ਕਿਉਂਕਿ ਮੀਂਹ ਆ ਗਿਆ ਸੀ, ਫੇਰ ਕੱਪੜੇ ਗਿੱਲੇ ਹੋ ਗਏ। ਨੀਤ ਸਕੂਟਰੀ ਪਿੱਛੇ ਕਰ ਪੁੱਤਰੀ, ਪਰਨੀਤ, ਪਰਨੀਤ ਸਕੂਟਰੀ ਪਿੱਛੇ, ਹਨੇਰੀ ਚੱਲੀ ਸੀ ਨਾ, ਸਕੂਟੀ ਪਿੱਛੇ ਕਰ ਦਮਨ।
ਅਰੇ ਘੱਟ ਮਿੱਟੀ ਤੇ ਦੇਖ ਕਿੰਨੀ ਆਈ ਅੰਦਰ।
ਤੁਸੀਂ ਪਹਿਲਾਂ ਹੀ ਬਾਹਰ ਖੜ ਗਏ।
ਉਹਨਾਂ ਨੇ ਫਤਿਹ ਨੂੰ ਕਹਿ ਰਿਹਾ ਸਕੂਟਰ ਵਿੱਚ ਗਏ।
ਆ ਗਈ, ਆ ਗਈ, ਫਤਿਹ, ਫਤਿਹ, ਫਤਿਹ ਦੇ।
ਉਹ ਵਹੁਟੀ ਆ ਗਈ।
ਲਾਈਟਾਂ ਨਹੀਂ ਪਾਣੀ।
ਲਾਈਟ। ਲਓ ਜੀ, ਗੱਡੀ ਆ ਗਈ ਆਪਣੀ ਤੇ ਆਪਣਾ ਛੋਟਾ ਉਸਤਾਦ ਚਲਾ ਕੇ ਆ ਰਿਹਾ ਗੱਡੀ। ਫੁੱਲ ਤਾਂ ਲਾ ਦਿੰਦੇ, ਅੱਜ ਇਹ ਦੂਜਾ ਦਿਨ ਹੋ ਗਿਆ। ਹਾਂ, ਕਦੋਂ ਲਾਣੇ?
ਜੇ ਜਰਾ ਆਪ ਹੀ ਨਾ ਲੱਗ
ਸਾਲ ਹੀ ਵਿਆਹ ਨੂੰ ਬਹੂ ਚੂੜਾ ਨੀ ਲਾਉਂਦੀ ਹੈਗੀ, ਆਪ ਹੀ ਫੁੱਲ ਲਾਉਣੇ ਨਹੀਂ ਹੈਗੇ।
ਫੁੱਲਾਂ ਵਾਲੀ ਕਾਰ 'ਚ ਵਿਆਹ ਕੇ ਲੈ ਜੂਗਾ ਤੈਨੂੰ ਕੋਈ, ਉਹ ਕਾਰ ਆਏ।
ਪ੍ਰੀਤ ਬਰਾੜ ਦਾ।
ਤੁਸੀਂ ਆ ਚੇਂਜ ਨਹੀਂ ਕਰਾਇਆ ਤਾਂ ਤੁਸੀਂ ਕਹਿੰਦੇ ਸਟੀਲ ਦੇ ਪਾਉਣੇ ਨੇ।
ਪਾਪਾ, ਉੱਤੇ ਵਾਲਾ ਤਾਂ ਪਵਾਇਆ ਨਹੀਂ।
ਕਿਹੜਾ ਉੱਤੇ ਵਾਲਾ?
ਉਹ ਜਿਹੜਾ ਇਹਦੇ ਉੱਤੇ ਹੁੰਦਾ।
ਕੀ ਹੁੰਦਾ? ਲਓ ਜੀ, ਬਾਕੀ ਜਿਹੜੀ ਨੌਲੇਜ ਆ ਅਵਤਾਰ ਦੇਣਗੇ ਇੱਕ ਦਿਨ ਸਪੈਸ਼ਲ ਗੱਡੀ ਦੀ, ਤੇ ਆਪਾਂ ਸਿਰਫ ਚਲੋ ਕਰਦੇ ਹਾਂ। ਇੱਧਰ ਦੇਖੋ, ਕਦੋਂ ਦੇ ਵਿਛੜੇ ਹੁਣ ਮਿਲੇ ਨੇ।
ਗਰਮੋ ਗਰਮੀ ਹੋ ਗਈ।
ਲੈ ਦੱਸ ਮਰੋ ਕਿਤੇ।
ਮਿਊਜ਼ਿਕ ਲਗਾਤਾ, ਉਹ ਦੇਖੋ ਤੁਸੀਂ।
ਦੇਖਦੇ ਆ, ਤੁਸੀਂ ਆ ਫੜੋ, ਅਸੀਂ ਦੇਖੀਏ।
ਮਿਊਜ਼ਿਕ ਲਾਓ ਭਲਾ, ਨੱਚ ਕੇ ਵੇਖੀਏ ਮੈਂ।
ਟੀਵੀ ਲਵਾਤਾ।
ਇੱਕ
ਲਾਈਟਾਂ ਲਾਇਓ। ਉਹ ਡਿੱਕ ਲੱਗ ਗਿਆ, ਡਿੱਕ ਲੱਗ ਗਿਆ, ਡਿੱਕ ਹੋ ਗਈ ਏ ਤੇ ਪੁੱਛਣ ਦੇ ਨਿਊਟਰਲ ਤੇ ਆ। ਲੈ ਸੁਣ, ਹੁਣ ਨੂੰ ਤਾਂ ਗੱਡੀ ਕਿਤੇ ਪਹੁੰਚੀ ਹੋਣੀ ਸੀ।
ਗੱਡੀਆਂ ਦੇ ਕਵਰ ਵੀ ਪਵਾਤੇ, ਕਵਰ ਸੋਹਣੇ।
ਆ ਦੇਖ, ਆ ਦੇਖ ਹੁਣ ਮੀਂਹ ਵਾਸਤੇ।
ਅੱਛਾ, ਵੀ ਪਵਾਤਾ।
ਜੋਤ ਨੂੰ ਪੁੱਛੋ ਭਾਈ, ਜੋਤ ਨੂੰ।
ਜੋਤ ਆ ਜਾ।
ਅੰਦਰੋਂ ਵੇਖ। ਜਦੋਂ ਦਿਲ ਕਰੇਗਾ ਤਾਂ ਹੀ ਅੰਦਰੋਂ ਵੇਖੇਗਾ, ਧੱਕੇ ਨਾਲ। ਨਹੀਂ, ਨਹੀਂ, ਉਹ ਸੰਗਣ ਦਿਆ ਏ। ਸੰਗਣਾ ਨਹੀਂ ਹੈਗਾ ਜੋਤ।
ਸੰਗਦੇ ਤਾਂ ਹੀ ਹੋਈ ਨਹੀਂ। ਅੱਛਾ, ਆ ਪਵਾਇਆ ਇੱਕ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਮੈਂ ਬਾਅਦ ਚ ਵੇਹਨੀ ਆ।